ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਬਿਗੁਲ ਵਜਾ ਦਿੱਤਾ ਹੈ। ਸ਼ਨੀਵਾਰ ਪੰਚਕੂਲਾ ਦੇ ਇੰਦਰ ਧਨੁਸ਼ ਸਟੇਡੀਅਮ 'ਚ ਸੂਬਾ ਪੱਧਰੀ ਪ੍ਰੋਗਰਾਮ 'ਚ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਸੀਐਮ Arvind Kejriwal ਦੀ ਪਤਨੀ ਸੁਨੀਤਾ ਕੇਜਰੀਵਾਲ ਨੇ ਹਰਿਆਣਾ ਦੇ ਲੋਕਾਂ ਨੂੰ ਕੇਜਰੀਵਾਲ ਦੀਆਂ ਪੰਜ ਗਰੰਟੀਆਂ ਦਿੱਤੀਆਂ। ਉਹਨਾਂ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਰਾਜ ਸਭਾ ਦੇ ਮੈਂਬਰ ਅਤੇ ਕੌਮੀ ਬੁਲਾਰੇ ਸੰਜੇ ਸਿੰਘ, ਕੌਮੀ ਜਨਰਲ ਸਕੱਤਰ ਸੰਦੀਪ ਪਾਠਕ, ਸੂਬਾ ਪ੍ਰਧਾਨ ਡਾਕਟਰ ਸੁਨੀਲ ਗੁਪਤਾ ਤੇ ਸੀਨੀਅਰ ਮੀਤ ਪ੍ਰਧਾਨ ਅਨੁਰਾਗ ਢਾਂਡਾ ਵੀ ਸਨ। ਸੂਬੇ ਦੇ ਕੋਨੇ-ਕੋਨੇ ਤੋਂ ਪਾਰਟੀ ਵਰਕਰ ਵੀ ਪਹੁੰਚੇ ਹੋਏ ਸਨ। ਸੁਨੀਤਾ ਕੇਜਰੀਵਾਲ ਨੇ ਕਿਹਾ ਕਿ ਹਰਿਆਣਾ ਦੇ ਲਾਲ ਅਰਵਿੰਦਰ ਕੇਜਰੀਵਾਲ ਨੇ ਲੋਕਾਂ ਲਈ ਪੰਜ ਗਰੰਟੀਆਂ ਦਿੱਤੀਆਂ ਨੇ। ਪਹਿਲੀ ਗਰੰਟੀ, ਦਿੱਲੀ ਤੇ ਪੰਜਾਬ ਵਾਂਗ ਮੁਫਤ ਘਰੇਲੂ ਬਿਜਲੀ ਹੋਵੇਗੀ, 24 ਘੰਟੇ ਬਿਜਲੀ ਮਿਲੇਗੀ। ਦੂਜੀ ਗਰੰਟੀ ਇਹ ਹੈ ਕਿ ਅਸੀਂ ਦਿੱਲੀ ਤੇ ਪੰਜਾਬ ਵਾਂਗ ਹਰ ਪਿੰਡ ਤੇ ਹਰ ਸ਼ਹਿਰ 'ਚ ਮੁਹੱਲਾ ਕਲੀਨਿਕ ਬਣਾਉਣ ਦਾ ਕੰਮ ਕਰਾਂਗੇ। ਸਰਕਾਰੀ ਹਸਪਤਾਲ ਚੰਗੇ ਹੋਣਗੇ ਤੇ ਹਰ ਕਿਸੇ ਨੂੰ ਚੰਗਾ ਤੇ ਮੁਫਤ ਇਲਾਜ ਮਿਲੇਗਾ। ਤੀਜੀ ਗਰੰਟੀ ਅਧੀਨ ਅਸੀਂ ਸਰਕਾਰੀ ਸਕੂਲਾਂ ਨੂੰ ਬਿਹਤਰ ਬਣਾਵਾਂਗੇ, ਜਿੱਥੇ ਚੰਗੀ ਅਤੇ ਮੁਫਤ ਸਿਖਲਾਈ ਮਿਲੇਗੀ। ਚੌਥੀ ਗਰੰਟੀ ਇਹ ਹੈ ਕਿ ਅਸੀਂ ਹਰ ਮਹੀਨੇ 18 ਸਾਲ ਤੋਂ ਵੱਧ ਉਮਰ ਦੀ ਹਰ ਔਰਤ ਨੂੰ 1000 ਰੁਪਏ ਦਿਆਂਗੇ। ਪੰਜਵੀਂ ਗਰੰਟੀ ਅਧੀਨ ਅਸੀਂ ਹਰ ਬੇਰੁਜ਼ਗਾਰ ਨੌਜਵਾਨ ਨੂੰ ਰੁਜ਼ਗਾਰ ਦੇਵਾਂਗੇ। ਉਹਨਾਂ ਕਿਹਾ ਕਿ Arvind Kejriwal ਦਿੱਲੀ 'ਚ ਤਬਦੀਲੀ ਲੈ ਕੇ ਆਏ ਨੇ, ਪੰਜਾਬ 'ਚ ਤਬਦੀਲੀ ਆ ਰਹੀ ਹੈ ਅਤੇ ਹੁਣ ਹਰਿਆਣਾ 'ਚ ਤਬਦੀਲੀ ਦੀ ਵਾਰੀ ਹੈ। ਸੁਨੀਤਾ ਕੇਜਰੀਵਾਲ ਨੇ ਕਿਹਾ ਕਿ ਕਿਸੇ ਵੀ ਪਾਰਟੀ ਨੇ ਲੋਕਾਂ ਲਈ ਇਹ ਕੰਮ ਨਹੀਂ ਕੀਤੇ, ਇਹ ਕੰਮ ਹਰਿਆਣਾ ਦਾ ਲਾਲ ਅਰਵਿੰਦਰ ਕੇਜਰੀਵਾਲ ਹੀ ਕਰ ਸਕਦਾ ਹੈ। ਇਸੇ ਕਰਕੇ ਮੋਦੀ ਨੂੰ ਕੇਜਰੀਵਾਲ ਨਾਲ ਈਰਖਾ ਹੈ। ਉਹਨਾਂ ਕੇਜਰੀਵਾਲ ਨੂੰ ਝੂਠੇ ਕੇਸ 'ਚ ਜੇਲ੍ਹ 'ਚ ਡੱਕ ਦਿੱਤਾ। ਮੋਦੀ ਨੇ ਹਰਿਆਣਾ ਦੇ ਪੁੱਤ ਨੂੰ ਜੇਲ੍ਹ 'ਚ ਡੱਕ ਕੇ ਹਰਿਆਣਾ ਦੇ ਲੋਕਾਂ ਨੂੰ ਲਲਕਾਰਿਆ ਹੈ। ਹਰਿਆਣਾ 'ਚ 3 ਮਹੀਨਿਆਂ ਬਾਅਦ ਚੋਣਾਂ ਨੇ, ਭਾਜਪਾ ਨੂੰ ਹਰਿਆਣਾ 'ਚ ਇੱਕ ਵੀ ਸੀਟ ਨਹੀਂ ਮਿਲਣੀ ਚਾਹੀਦੀ।